ਸੈਂਟਰਲ ਗਵਰਨਮੈਂਟ ਨੇ, ਉਧੇੜ ਦੂੰ ਅੱਜ ਮਾਨ ਸਾਹਿਬ ਤੈਨੂੰ ਸਵੈਟਰ ਵਾਂਗੂ, ਤੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਅੱਜ ਵੀ ਨਹੀਂ ਤੇਰੇ ਕੋਲ ਆਉਣਾ। ਸੈਂਟਰ ਦੀ ਸਰਕਾਰ ਨੇ ਇਹ ਕਿਹਾ ਕਿ ਫੰਡ ਜਿਹੜੇ ਕੰਮ ਲਈ ਭੇਜੇ ਸੀ ਉਹ ਤੇ ਲਾਉਂਦੇ ਨਹੀਂ, ਕਿਸੇ ਹੋਰ ਪਾਸੇ ਲਾ ਦਿੰਦੇ। ਸੈਂਟਰਲ ਗਵਰਨਮੈਂਟ ਨੇ, ਉਧੇੜ ਦੂੰ ਅੱਜ ਮਾਨ ਸਾਹਿਬ ਤੈਨੂੰ ਸਵੈਟਰ ਵਾਂਗੂ, ਤੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਅੱਜ ਵੀ ਨਹੀਂ ਤੇਰੇ ਕੋਲ ਆਉਣਾ। ਤੂੰ ਮੁੰਡੀ ਨੀਵੀਂ ਕਰਕੇ ਉਧਰ ਨੂੰ ਜਾਏਗਾ। 8000 ਕਰੋੜ ਰੁਪਈਆ ਰੋਕਤਾ ਸੈਂਟਰ ਦੀ ਸਰਕਾਰ ਨੇ, 8000 ਕਰੋੜ ਰੁਪਈਆ। 5500 ਰੂਰਲ ਡਿਵੈਲਪਮੈਂਟ ਫੰਡ, ਸੜਕਾਂ ਪਿੰਡਾਂ ਦੀਆਂ, ਜਿਹੜੀਆਂ ਲਿੰਕ ਰੋਡਾਂ ਨੇ ਮੰਡੀਆਂ ਦੀਆਂ, ਸਭ ਰੁਕਿਆ। 621 ਕਰੋੜ ਰੁਪਈਆ ਨੈਸ਼ਨਲ ਹੈਲਥ ਮਿਸ਼ਨ ਦਾ, ਪਹਿਲਾਂ ਹੀ ਉਹਨਾਂ ਦੇ ਪੈਸਿਆਂ ਨਾਲ ਚੱਲਦਾ ਸੀ ਨੈਸ਼ਨਲ ਹੈਲਥ ਮਿਸ਼ਨ, ਉਹ ਰੋਕਤਾ ਉਹਨਾਂ ਨੇ। ਉਹ ਕਹਿੰਦੇ ਅਸੀਂ ਇਹ ਆਮ ਆਦਮੀ ਪਾਰਟੀ ਦੇ ਅੱਗੇ ਬਾਦਲ ਨੇ ਫੋਟੋ ਲਾ ਲਈ ਸੀ ਆਪਣੀ, ਉਹ ਕਹਿੰਦੇ ਆਮ ਆਦਮੀ ਪਾਰਟੀ ਵਾਸਤੇ ਥੋੜ੍ਹਾ ਦਿੱਤਾ। ਮੈਂ ਦੱਸੂ ਤੁਹਾਨੂੰ ਰੀਜ਼ਨ ਕਿਉਂ ਰੋਕਿਆ। 850 ਕਰੋੜ ਰੁਪਈਆ ਮੰਡੀ ਡਿਵੈਲਪਮੈਂਟ ਫੰਡ, ਉਹ ਰੋਕਤਾ। 1800 ਕਰੋੜ ਰੁਪਈਆ ਸਪੈਸ਼ਲ ਅਸਿਸਟੈਂਸ ਫੰਡ, ਉਹ ਰੋਕਤਾ। ਡਰੱਗ ਦੇ ਉੱਤੇ ਮਨੀਪੁਰ ਨੇ 3 ਕਰੋੜ ਲੈ ਲਏ, ਕਿਸੇ ਨੇ 4 ਲੈ ਲਏ, ਕਿਸੇ ਨੇ 1 ਲੈ ਲਿਆ, ਕਿਸੇ ਨੇ 2, ਕਿਸੇ ਨੇ 25 ਲਈ। ਇਹ ਅਸਿਸਟੈਂਸ ਹੈ ਜਿਹੜੀ ਹੈ ਜੀ। ਕੀ ਕਿਹਾ ਸੈਂਟਰ ਦੀ ਸਰਕਾਰ ਨੇ? ਸੈਂਟਰ ਦੀ ਸਰਕਾਰ ਨੇ ਇਹ ਕਿਹਾ ਕਿ ਫੰਡ ਜਿਹੜੇ ਕੰਮ ਲਈ ਭੇਜੇ ਸੀ ਉਹ ਤੇ ਲਾਉਂਦੇ ਨਹੀਂ, ਕਿਸੇ ਹੋਰ ਪਾਸੇ ਲਾ ਦਿੰਦੇ। ਕੈਟਾਗੋਰੀਕਲੀ ਕਿਹਾ ਉਹਨਾਂ ਨੇ, the funds sent earlier were not used for the assigned purpose and misused to cater for your vote bank politics. RBI ਨੇ ਲਿਮਟਾਂ ਕੱਟਤੀਆਂ ਪੰਜਾਬ ਦੀਆਂ, ਅੱਧੀਆਂ ਕਰਤੀਆਂ ਲਿਮਟਾਂ। ਉਹ ਕਹਿੰਦੇ ਨਹੀਂ ਲੈ ਸਕਦੇ ਕਰਜ਼ਾ, ਹੋਰ ਮਾਰਦੇ ਹੋਗੇ, ਫਾਈਨੈਂਸ਼ੀਅਲ ਐਮਰਜੈਂਸੀ ਲਿਆਓ। ਇਹ ਤੁਹਾਡੀ ਜਿਹੜੀ ਪਾਲਿਸੀ ਹੈ, ਪੰਜਾਬ ਜਾਵੇ ਢੱਠੇ ਖੂਹ 'ਚ, ਸਾਡਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਇਹ ਨਹੀਂ ਚੱਲਣ ਦਿੱਤੀ ਉਹਨਾਂ ਨੇ। 9000 ਕਰੋੜ ਕੈਂਸਲ। ਪੰਜਾਬ, ਅੱਜ ਤੁਸੀਂ ਇਸ ਗੱਲ ਨੂੰ ਸਾਰੀ ਦੁਨੀਆ 'ਚ ਲਿਜਾਣਾ ਹੈ। ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਕਿਸ ਤਰ੍ਹਾਂ ਉਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਪੈ ਰਹੇ ਨੇ, ਕਿਸ ਤਰ੍ਹਾਂ ਮਜ਼ਲੂਮ ਲੋਕਾਂ ਦੇ ਹੱਕ ਖੋਹ ਕੇ ਇਹ ਗੁਲਛੱਰੇ ਉਡਾ ਰਹੇ ਨੇ, ਬਾਹਰ ਜ਼ਮੀਨਾਂ ਖਰੀਦਦੇ ਆ। 25 ਸਾਲਾਂ ਤੋਂ ਹੀ ਹੋ ਰਿਹਾ। ਪਾਰਕਿੰਗ ਲੋਟ ਖਰੀਦਦੇ ਆ। ਤਾਮਿਲਨਾਡੂ ਤੇ ਕਰਨਾਟਕਾ ਵਰਗੇ ਸਟੇਟ 1-2 ਸਾਲਾਂ ਦੇ ਵਿੱਚ 80-80 ਹਜ਼ਾਰ ਕਰੋੜ ਰੁਪਇਆ ਲੈ ਗਏ ਸੈਂਟਰ ਤੋਂ 40% ਪਾ ਕੇ।